Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇੱਕ ਵਿਸ਼ੇਸ਼ ਖਬਰ ਲੈ ਕੇ ਆਏ ਹਾਂ ਗੋਲਡਨ ਫੋਰੈਸਟ ਲੈਂਡ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਬਣਾਈ ਗਈ ਤਿੰਨ ਮੈਂਬਰੀ ਜੱਜਿਸ ਦੀ ਕਮੇਟੀ, ਜਿਹਨੂੰ ਕਹਿੰਦੇ ਆ Committee on Golden Forest Land India Limited, ਜਿਹਦੇ ਮੁਖੀ ਨੇ ਚੇਅਰਮੈਨ ਜਸਟਿਸ ਰਿਟਾਇਰਡ KS. Grewal, ਨਾਲ ਉਹਨਾਂ ਦੇ ਮੈਂਬਰ ਹੈਗੇ ਨੇ ਦੋ ਹੋਰ, PL Ahuja ਤੇ ਤੀਜੇ ਮੈਂਬਰ ਨੇ BM Bedi. ਇਹ ਵੀ ਜੁਡੀਸ਼ਰੀ ਦੇ ਰਿਟਾਇਰਡ ਆਫੀਸਰਸ ਨੇ, ਸੈਸ਼ਨ ਜੱਜਿਸ ਦੇ ਲੈਵਲ ਦੇ। ਇਸ ਕਮੇਟੀ ਨੇ 17/3/2025 ਨੂੰ ਇੱਕ ਚਿੱਠੀ ਜਾਰੀ ਕੀਤੀ ਹੈ, ਜਿਹੜੀ ਤੁਸੀਂ ਸਕਰੀਨ ਤੇ ਹੁਣ ਵੇਖ ਰਹੇ ਹੋ। ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਿਹੜੀ ਜ਼ਮੀਨ ਜੜੌਤ ਪਿੰਡ ਤਹਿਸੀਲ ਡੇਰਾਬੱਸੀ 'ਚ ਹੈ, ਉਹ ਤੇ ਟ੍ਰੈਸਪਾਸ ਹੋ ਗਈ, ਯਾਨੀ ਕਿ ਇਹ ਜ਼ਮੀਨ ਦੀ ਕਸਟਡੀ ਹੈਗੀ ਹੈ ਕਮੇਟੀ ਕੋਲ, ਪਰ ਕੁਝ 11-12 ਲੋਕਾਂ ਨੇ ਇਸ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰ ਲਿਆ। ਜੱਜ ਸਾਹਿਬਾਨ ਨੇ ਮੋਹਾਲੀ ਦੀ ਡੀਸੀ ਕੋਮਲ ਮਿੱਤਲ ਆਈਏਐਸ ਅਤੇ ਐਸਐਸਪੀ ਦੀਪਕ ਪਾਰਿਕ ਆਈਪੀਐਸ ਨੂੰ ਇਹ ਚਿੱਠੀ ਲਿਖੀ ਹੈ। ਨਾਲ ਚਿੱਠੀ ਲਿਖੀ ਹੈ ਐਸਡੀਐਮ ਡੇਰਾਬੱਸੀ ਅਤੇ ਏਐਸਪੀ ਡੇਰਾਬੱਸੀ ਨੂੰ। ਉਹਨਾਂ ਨੇ ਕਿਹਾ ਕਿ ਇਸ ਜ਼ਮੀਨ ਤੇ ਨਜਾਇਜ਼ ਕਬਜ਼ਾ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਏ। ਪਰ ਦੋਸਤੋ, ਤੁਹਾਨੂੰ ਇਸ ਖਬਰ ਦਾ ਪਿਛੋਕੜ ਦੱਸਦੇ ਚੱਲਾਂ ਕਿ ਅਸੀਂ ਇਸ ਮਾਮਲੇ ਨੂੰ ਬਹੁਤ ਜ਼ੋਰਦਾਰ ਤਰੀਕੇ ਨਾਲ ਚੁੱਕਿਆ ਸੀ 2023 ਦੇ ਵਿੱਚ। ਸੋਸ਼ਲ ਐਕਟਿਵਿਸਟ ਸਤਨਾਮ ਦਾਉ ਨੇ ਇੱਕ ਚਿੱਠੀ ਮੁੱਖ ਮੰਤਰੀ ਨੂੰ ਲਿਖੀ ਸੀ, ਜਿਸ ਦੇ ਵਿੱਚ ਜ਼ਿਕਰ ਸੀ ਕਿ 2200 ਏਕੜ ਤੋਂ ਵੱਧ ਸਰਕਾਰੀ ਜ਼ਮੀਨ ਡੇਰਾਬੱਸੀ ਤਹਿਸੀਲ ਦੇ ਵਿੱਚ ਜੋ ਗੋਲਡਨ ਫੋਰੈਸਟ ਦੀ ਸੀ ਤੇ ਹੁਣ ਉਹ ਸਰਕਾਰੀ ਹੋ ਚੁੱਕੀ ਹੈ, ਸਰਕਾਰ ਦੇ ਨਾਮ ਇੰਤਕਾਲ ਹੋ ਚੁੱਕਾ ਹੈ, ਉਹ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਲੋਕਾਂ ਨੇ ਤੇ ਮਾਲ ਮਹਿਕਮਾ ਰਲਿਆ ਹੋਇਆ ਹੈ ਤੇ ਉਸ ਜ਼ਮੀਨ ਦੀਆਂ ਗਰਦੌਰੀਆਂ 'ਚ ਲਿਖਾਇਆ ਜਾਂਦਾ ਹੈ ਕਿ ਇੱਥੇ ਕੋਈ ਫਸਲ ਹੋ ਹੀ ਨਹੀਂ ਰਹੀ। ਅਸੀਂ ਕੁਝ ਪਿੰਡਾਂ ਦਾ ਦੌਰਾ ਕੀਤਾ ਸੀ ਤੇ ਅਸੀਂ ਖੜੀ ਫਸਲ ਵੀ ਦਿਖਾਈ ਸੀ, ਫਿਰ ਅਸੀਂ ਕੱਟੀ ਹੋਈ ਫਸਲ ਵੀ ਦਿਖਾਈ ਸੀ, ਫਿਰ ਅਸੀਂ ਦੁਬਾਰਾ ਬੀਜੀ ਹੋਈ ਫਸਲ ਵੀ ਦਿਖਾਈ ਸੀ। ਅਸੀਂ ਬਹੁਤ ਇਸ ਮਾਮਲੇ ਤੇ ਰੌਲਾ ਪਾਇਆ ਸੀ। ਮੁੱਖ ਮੰਤਰੀ bhagwant mann ਨੂੰ ਬਾਰ-ਬਾਰ ਅਸੀਂ ਸੁਚੇਤ ਕੀਤਾ, ਬੇਨਤੀਆਂ ਕੀਤੀਆਂ ਕਿ ਇਹ ਜ਼ਮੀਨ ਤੁਹਾਡੀ ਆ, ਸਰਕਾਰੀ ਖਜ਼ਾਨੇ ਦੀ ਆ, ਇਹ ਜਿਹੜੀ ਜ਼ਮੀਨ ਆ ਇਹਦੀ ਕਮਾਈ ਸਰਕਾਰੀ ਖਜ਼ਾਨੇ 'ਚ ਜਾਣੀ ਚਾਹੀਦੀ ਆ। ਪਰ ਇਸ ਜ਼ਮੀਨ ਤੇ punjab ਸਰਕਾਰ ਨੇ ਡੱਕਾ ਨਹੀਂ ਤੋੜਿਆ।
ਅਸੀਂ ਉਸ ਵਕਤ ਦੀ ਡੀਸੀ ਆਸ਼ਿਕਾ ਜੈਨ ਦੇ ਬਾਰੇ ਵੀ ਬਹੁਤ ਲਿਖਿਆ, ਰੌਲਾ ਪਾਇਆ ਕਿ ਸ਼ਾਇਦ ਉਹ ਖਾਲੀ ਨਹੀਂ ਕਰਾਉਂਦੀ, ਕਿਉਂਕਿ ਚਿੱਠੀ ਤਾਂ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਵੱਲੋਂ ਡੀਸੀ ਨੂੰ ਭੇਜੀ ਗਈ ਸੀ, ਉੱਤੋਂ ਆਈ ਸੀ ਮੁੱਖ ਮੰਤਰੀ ਤੋਂ। ਪਰ ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਉੱਤੋਂ ਤਾਂ ਚਿੱਠੀ ਸਿਰਫ ਫਾਈਲ ਦਾ ਢਿੱਡ ਭਰਨ ਨੂੰ ਭੇਜੀ ਗਈ ਸੀ। ਮੈਡਮ ਡੀਸੀ ਆਸ਼ਿਕਾ ਜੈਨ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ। ਜਦੋਂ ਉਹ ਚਿੱਠੀ ਉੱਤੋਂ ਆਉਂਦੀ ਸੀ, ਉਹ ਚਿੱਠੀ ਅੱਗੇ ਫਾਰਵਰਡ ਹੋ ਜਾਂਦੀ ਸੀ ਐਸਡੀਐਮ ਡੇਰਾਬੱਸੀ ਨੂੰ। ਆ ਹੁਣ ਦੇਖੋ, ਡੀਸੀ ਨੇ ਚਿੱਠੀ ਭੇਜੀ 21/6/24 ਨੂੰ ਐਸਡੀਐਮ ਨੂੰ, ਹਿਮਾਂਸ਼ੂ ਗੁਪਤਾ ਨੂੰ, ਡੇਰਾਬੱਸੀ। ਫਿਰ ਉਸ ਤੋਂ ਪਹਿਲਾਂ ਡੀਸੀ ਨੇ 13/5/22 ਨੂੰ ਵੀ ਚਿੱਠੀ ਭੇਜੀ ਸੀ ਐਸਡੀਐਮ ਨੂੰ। ਫਿਰ ਉਸੇ ਪੁਰਾਣੀ ਡੀਸੀ ਆਸ਼ਿਕਾ ਜੈਨ ਨੇ 4/1/24 ਨੂੰ ਵੀ ਐਸਡੀਐਮ ਡੇਰਾਬੱਸੀ ਹਿਮਾਂਸ਼ੂ ਗੁਪਤਾ ਨੂੰ ਚਿੱਠੀ ਲਿਖੀ ਕਿ ਜ਼ਮੀਨ ਖਾਲੀ ਕਰਾਓ। ਪਰ ਦੋਸਤੋ, ਇਹ ਜ਼ਮੀਨ ਖਾਲੀ ਪ੍ਰਸ਼ਾਸਨ ਕਰਵਾ ਨਹੀਂ ਸਕਿਆ। ਵਿੱਚ ਜੇ ਇੱਕ ਗਲਤ ਜਿਹਾ ਪ੍ਰੈਸ ਨੋਟ ਵੀ ਜਾਰੀ ਹੋ ਗਿਆ ਸੀ ਵੀ ਅਸੀਂ 200 ਕਿੱਲੇ ਜ਼ਮੀਨ ਅਸੀਂ ਇੰਨੀ ਛੁਡਾ ਵੀ ਲਈ ਆ ਫਲਾਣੇ ਫਲਾਣੇ ਪਿੰਡ 'ਚ, ਅਸੀਂ ਜਾ ਕੇ ਉੱਥੇ ਵੇਖਿਆ ਤੇ ਉੱਥੇ ਤਾਂ ਪਹਿਲਾਂ ਹੀ ਜੰਗਲ ਸੀ, ਉੱਥੇ ਤਾਂ ਪਹਾੜੀ ਕਿੱਕਰ ਖੜੀ ਹੋਈ ਸੀ। ਉਹ ਤੁਸੀਂ ਜਦੋਂ ਪੰਜਾਬ ਦਸਤਾਵੇਜ਼ ਦੇਖੋਗੇ ਆਪਣੀ ਅਤੇ ਫੋਨ ਤੇ, ਉਹ ਤੁਸੀਂ ਦੇਖ ਸਕਦੇ ਹੋ। ਸਾਡਾ ਚੈਨਲ ਜਲਦ ਅਨਬਲੌਕ ਹੋਏਗਾ ਤੇ ਉਹ ਖਬਰਾਂ ਤੁਸੀਂ ਦੁਬਾਰਾ ਦੇਖ ਸਕੋਗੇ। ਜੱਜਿਸ ਦੀ ਕਮੇਟੀ ਨੇ ਰੈਫਰੈਂਸ ਦਿੱਤਾ ਹੈ ਆਪਣੀ ਚਿੱਠੀ 'ਚ ਕਿ ਜੀ ਅਸੀਂ ਤੁਹਾਨੂੰ ਪਹਿਲਾਂ ਵੀ 20/3/24 ਨੂੰ ਚਿੱਠੀ ਲਿਖੀ ਸੀ ਕਿ ਜਿਹੜੀ ਜ਼ਮੀਨ ਤੇ ਨਜਾਇਜ਼ ਕਬਜ਼ੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਏ। ਹੁਣ ਆ ਜਿਹੜੀ ਤਾਜ਼ਾ ਚਿੱਠੀ ਲਿਖੀ ਹੈ 17/3/25 ਨੂੰ, ਇਹ ਤਾਂ ਸਿਰਫ ਇੱਕ ਪਿੰਡ ਜੜੌਤ ਬਾਰੇ ਹੈ ਜਿਹਦੇ ਵਿੱਚ ਸ਼ਿਕਾਇਤ ਕਰਤਾ ਸਾਬਕਾ ਸਰਪੰਚ ਗੁਰਦੇਵ ਸਿੰਘ ਹੈ। ਪਰ ਸ਼ਿਕਾਇਤ ਤਾਂ ਸਾਰੇ ਪਿੰਡਾਂ ਤੇ ਹੋਣੀ ਚਾਹੀਦੀ ਆ, 23 ਦੇ 23 ਪਿੰਡਾਂ 'ਚ ਜਿੱਥੇ ਸਰਕਾਰ ਨੇ ਆਪਣਾ ਮੁਆਇਨਾ ਕਰਕੇ ਕਿਹਾ ਕਿ ਸਾਡੀ ਤਾਂ ਜੀ 1856 ਏਕੜ ਥਾਂ ਹੈ, 2200 ਏਕੜ ਨਹੀਂ। ਚਲੋ ਮੰਨ ਲਿਆ 2200 ਨਹੀਂ ਤਾਂ 1856 ਸੀ, ਪਰ ਤੁਸੀਂ ਤਾਂ ਇੱਕ ਕਿੱਲਾ ਵੀ ਨਹੀਂ ਛੁਡਾਇਆ। ਫਿਰ ਕਾਹਦੀ ਸਰਕਾਰ ਹੋਈ, ਇਹ ਕਾਹਦਾ ਪ੍ਰਸ਼ਾਸਨ ਹੋਇਆ ਜਿਹੜਾ ਆਪਣੀ ਜ਼ਮੀਨ ਦੀ ਕਮਾਈ ਆਪਣੇ ਖਜ਼ਾਨੇ 'ਚ ਨਹੀਂ ਪਾ ਸਕਦਾ? ਇਹ ਕਾਹਦੀ ਸਰਕਾਰ ਤੇ ਇਹ ਕਾਹਦਾ ਪ੍ਰਸ਼ਾਸਨ? ਤੇ ਹੁਣ ਤਾਂ ਜੱਜ ਸਾਹਿਬਾਨ ਨੇ ਵੀ ਲਿਖਤਾ। ਜੱਜ ਸਾਹਿਬਾਨ ਨੂੰ ਪਤਾ ਹੈ, ਇੰਨਾ ਕੁਝ ਮੀਡੀਆ 'ਚ ਆ ਗਿਆ ਕਿ 1856 ਏਕੜ ਜ਼ਮੀਨ ਸਰਕਾਰੀ ਸਰਕਾਰ ਖੁਦ ਮੰਨੀ ਜਾਂਦੀ ਹੈ। ਪਰ ਜੱਜ ਸਾਹਿਬ ਨੇ ਵੀ ਕੀਤੀ ਕਮਾਲ, ਉਹ ਸਿਰਫ ਕਿਉਂਕਿ ਗੁਰਦੇਵ ਸਿੰਘ ਦੀ ਸ਼ਿਕਾਇਤ ਰਿਟਨ ਗਈ, ਬਾਕੀ ਪਿੰਡਾਂ 'ਚ ਸਰਪੰਚਾਂ ਨੇ ਪੰਚਾਂ ਨੇ ਸ਼ਾਇਦ ਸ਼ਿਕਾਇਤ ਨਿੱਜੀ ਤੌਰ ਤੇ ਵੱਖਰੇ ਵੱਖਰੇ ਪਿੰਡਾਂ ਦੀ ਕੀਤੀ ਨਹੀਂ, ਤੇ ਉਹਨਾਂ ਨੇ ਬਾਕੀ ਪਿੰਡਾਂ ਦੀ ਜ਼ਮੀਨ ਨੂੰ ਅਣਗੌਲਿਆਂ ਕਰਤਾ।
ਅਸੀਂ ਬੀਤੇ ਦਿਨੀ ਇਸ ਕਮੇਟੀ ਨੂੰ ਮਿਲੇ ਸੀ ਜਾ ਕੇ, ਉਹਦੀ ਵੀ ਸਟੋਰੀ ਕੀਤੀ ਸੀ ਤੇ ਗਰੇਵਾਲ ਸਾਹਿਬ ਸਾਬਕਾ ਜੱਜ ਹਾਈ ਕੋਰਟ, ਉਹਨਾਂ ਨੇ ਸਾਨੂੰ ਕਿਹਾ ਸੀ, ਨਾ ਤਾਂ ਕਹਿੰਦਾ ਜੀ ਮੈਂ police ਹਾਂ, ਨਾ ਮੈਂ ਫੌਜ ਹਾਂ ਤੇ ਨਾ ਮੈਂ punjab ਸਰਕਾਰ ਹਾਂ, ਤੇ ਤੁਸੀਂ ਸਰਕਾਰ ਨੂੰ ਕਹੋ ਛਡਾਏ। ਬਿਲਕੁਲ ਠੀਕ ਹੈ, ਸਰਕਾਰ ਛਡਾਏ, ਪਰ ਜੱਜ ਸਾਹਿਬ ਕਸਟੋਡੀਅਨ ਤਾਂ ਤੁਸੀਂ ਹੋ ਨਾ ਜੀ, ਮਤਲਬ ਕਿ ਇਹਦਾ ਪੋਜੈਸ਼ਨ ਕਾਨੂੰਨੀ ਤੌਰ ਤੇ ਤੁਹਾਡੇ ਕੋਲ ਚਾਹੀਦਾ, ਤੁਸੀਂ ਇਹਦੇ ਕਾਬਜ਼ ਹੋਣੇ ਚਾਹੀਦੇ ਹੋ ਤੇ ਤੁਸੀਂ ਕਾਬਜ਼ ਹੈ ਨਹੀਂ। ਤੇ ਕਾਬਜ਼ ਹੋਣ ਦੇ ਲਈ ਜੱਜ ਸਾਹਿਬ ਤੁਹਾਨੂੰ ਪਤਾ ਕੀ ਕਰਨਾ ਚਾਹੀਦਾ? ਕੀ ਤੁਸੀਂ ਸੁਪਰੀਮ ਕੋਰਟ ਨੂੰ ਦੁਬਾਰਾ ਨਹੀਂ ਲਿਖ ਸਕਦੇ ਵੀ ਸਾਡੀ ਕੋਈ ਸੁਣਦਾ ਹੀ ਨਹੀਂ, ਨਾ ਸਾਡਾ ਡੀਸੀ ਸੁਣੇ, ਨਾ ਐਸਐਸਪੀ ਸੁਣੇ, ਨਾ punjab ਦਾ ਮੁੱਖ ਮੰਤਰੀ ਸੁਣੇ? ਤੁਸੀਂ ਇਹ ਕਿਉਂ ਨਹੀਂ ਲਿਖ ਸਕਦੇ? ਲਿਖ ਸਕਦੇ ਹੋ, ਤੁਸੀਂ ਬਹੁਤ ਸ਼ਕਤੀਸ਼ਾਲੀ ਹੋ, ਤੁਹਾਡੇ ਕੋਲ ਸੁਪਰੀਮ ਕੋਰਟ ਦੀਆਂ ਤਾਕਤਾਂ ਨੇ। ਤੁਸੀਂ ਇਸ ਜ਼ਮੀਨ not only in Punjab, ਸਾਰੇ ਹਿੰਦੁਸਤਾਨ 'ਚ ਗੋਲਡਨ ਫੋਰੈਸਟ ਦੀ ਜ਼ਮੀਨ ਦੇ ਤੁਸੀਂ ਕਾਬਜ਼ ਹੋ ਕਾਨੂੰਨੀ ਤੌਰ ਤੇ, ਪਰ ਤੁਸੀਂ ਆਪਣਾ ਕਬਜ਼ਾ ਲੈਣ ਦੇ ਵਿੱਚ ਬਿਲਕੁਲ ਫੇਲ ਹੋ। ਨਾ ਹੀ ਤੁਸੀਂ ਕੁਛ ਇਹੋ ਜਿਹੀ ਕੋਸ਼ਿਸ਼ ਕਰਦੇ ਨਜ਼ਰ ਆਉਂਦੇ ਹੋ ਕਿ ਤੁਸੀਂ ਇਸ ਜ਼ਮੀਨ ਤੇ ਕਾਬਜ਼ ਹੋ ਜਾਓ। ਸਾਨੂੰ ਇਹ ਗੱਲ ਦੁੱਖ ਨਾਲ ਕਹਿਣੀ ਪੈਂਦੀ ਹੈ, ਪਰ ਕਿਉਂਕਿ ਇਹ ਸੱਚਾਈ ਹੈ, ਇਹ ਬਿਆਨ ਤਾਂ ਕਰਨੀ ਚਾਹੀਦੀ ਹੈ। ਸੋ ਇਸ ਖਬਰ ਦਾ ਇਹੀ ਸੀਗਾ ਵਿਸ਼ਾ ਤੇ ਇਹਨੂੰ ਇੱਥੇ ਕਰਦੇ ਹਾਂ ਅੰਤ, ਔਰ ਇਹ ਉਮੀਦ ਕਰਦੇ ਹਾਂ ਕਿ punjab ਸਰਕਾਰ ਸਾਰੀ ਜ਼ਮੀਨ ਤੇ ਕਾਰਵਾਈ ਕਰੇਗੀ ਔਰ ਜੇ ਇਸ ਚਿੱਠੀ ਦਾ ਆਪਾਂ ਹਵਾਲਾ ਲਈਏ ਤਾਂ ਘੱਟੋ ਘੱਟ ਡੇਰਾ ਬੱਸੀ ਦੀ 200-250 ਏਕੜ ਜਿਹੜੀ ਜ਼ਮੀਨ ਆ ਨਜਾਇਜ਼ ਕਬਜ਼ੇ ਤੇ, ਉਹ ਤੇ ਹੀ ਮੋਹਾਲੀ ਪ੍ਰਸ਼ਾਸਨ ਕੋਈ ਕਾਰਵਾਈ ਕਰ ਦੂਗਾ। ਉਮੀਦ ਕਰ ਸਕਦੇ ਹਾਂ, ਸਿਰਫ ਉਮੀਦ ਓਨਲੀ, ਹੋਪ ਓਨਲੀ। ਔਰ ਕਹਿੰਦੇ ਜੀ ਹੋਪ ਸਸਟੇਨਸ ਲਾਈਫ, ਉਸ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਬਣਦੀ। ਤੇ ਹੁਣ ਦੇਖਦੇ ਹਾਂ ਕਿ ਜੱਜ ਸਾਹਿਬ ਦੀ ਚਿੱਠੀ ਦੀ ਮੋਹਾਲੀ ਪ੍ਰਸ਼ਾਸਨ ਕਿੰਨੀ ਕੁ ਕਦਰ ਕਰਦਾ। ਜੇ ਕਦਰ ਨਹੀਂ ਕਰਦਾ ਤਾਂ ਫਿਰ ਗਰੇਵਾਲ ਸਾਹਿਬ ਆਪਣੀ ਚਿੱਠੀ ਦੀ ਇੱਜ਼ਤ ਕਰਾਉਣੀ, ਕਦਰ ਕਰਾਉਣੀ ਕਿਵੇਂ, ਕੀ ਮਤਲਬ ਕਿ ਸਟੈਪ ਲੈਂਦੇ ਆ, ਕੀ ਉਹ ਤਰੀਕਾ ਵਰਤਦੇ ਆ, ਇਹ ਜੱਜ ਸਾਹਿਬ ਨੂੰ ਪਤਾ ਹੋਣਾ। ਮੈਨੂੰ ਰਜਿੰਦਰ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।